ਮਾਮਲਾ ਈਡੀ ਕੋਲੇ ਵੀ ਜਾ ਸਕਦਾ, ਈਡੀ ਲੈ ਸਕਦੀ ਹੈ ਕਿ ਨਹੀਂ, ਕਿ ਸੀਬੀਆਈ ਕਰ ਰਹੀ ਹੈ ਤਾਂ ਬਸ ਠੀਕ ਹੈ, ਸਫੀਸ਼ੀਐਂਟ?
ਨਹੀਂ ਨਹੀਂ ਨਹੀਂ, ਈਡੀ ਦੀ ਡਿਊਟੀ ਹੈ, ਮੈਂਡੇਟ ਹੈ ਈਡੀ ਦਾ। ਈਡੀ ਨੂੰ Prevention of Money Laundering Act ਦੇ ਵਿੱਚ ਉਹਨਾਂ ਦੀ ਡਿਊਟੀ ਹੈ ਤੇ ਈਡੀ ਉਸੇ ਟਾਈਮ ਐਂਟਰ ਐਂਟਰੀ ਹੋ ਜਾਂਦੀ ਹੈ ਕੇਸ ਦੇ ਵਿੱਚ ਜਿਸ ਟਾਈਮ ਕੋਈ ਐਫ ਆਈ ਆਰ ਲੌਜ ਹੁੰਦੀ ਕਿਤੇ। ਸੋ ਈਡੀ ਜਦੋਂ ਮਰਜ਼ੀ F I R the copy ਮੰਗਾ ਸਕਦੀ ਹੈ, ਐਗਜ਼ਾਮਿਨ ਕਰ ਸਕਦੀ ਹੈ, ਡਿਟੇਲ ਮੰਗਾ ਸਕਦੀ ਹੈ, ਇਨਫੋਰਮੇਸ਼ਨ ਮੰਗਾ ਸਕਦੀ ਹੈ। ਉਸ ਤੋਂ ਬਾਅਦ ਐਗਜ਼ਾਮਿਨ ਕਰਕੇ ਜੇ ਕੇਸ ਬਣਦਾ, then ਉਹ ਰਜਿਸਟਰ ਕਰਨ। ਫੈਕਟ ਇਹ ਹੈ ਕਿ ਸੱਤ ਕਰੋੜ ਦੀ ਕੈਸ਼ ਮਿਲੀ ਹੈ ਤੇ ਕੁਝ ਗੋਲਡ ਵਗੈਰਾ ਜਾਂ ਹੋਰ ਕੁਝ ਮਿਲਿਆ। ਕੋਈ ਵੀ ਗਵਰਨਮੈਂਟ EMPLOYEE, ਚਾਹੇ ਕੋਈ ਆਈ ਜੀ ਹੈ, ਕੋਈ ਡੀ ਜੀ ਹੈ, ਕੋਈ ਵੀ ਹੈ, ਉਹ ਇੰਨਾ ਕੈਸ਼ ਆਪਣੇ ਲਾਫੁਲ ਤਰੀਕੇ ਨਾਲ ਨਹੀਂ ਇਕੱਠਾ ਕਰ ਸਕਦਾ।
ਕੋਈ ਖਾਸ ਕੰਮ ਕਰਦੇ ਹੁੰਦੇ ਆ ਅਜਿਹੇ ਅਫਸਰ ਜਿਹੜੇ ਹਰ ਵਕਤ ਹਰ ਸਰਕਾਰ ਦੀ ਪੋਸਟਿੰਗਾਂ ਤੇ ਰਹਿੰਦੇ?
ਕੁਝ ਅਥਾਰਟੀਜ਼, ਕੁਝ ਅਫਸਰ ਐਸੇ ਹੁੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਦੇ ਬਿਨਾਂ ਸਰਕਾਰਾਂ ਦਾ ਕੰਮ ਨਹੀਂ ਚੱਲਦਾ, ਚਾਹੇ ਸਰਕਾਰ ਕੋਈ ਹੋਵੇ। ਉਹ ਫਿਰ ਕਈ ਕਹਿੰਦੇ ਕਿ ਰੂਲ ਦੇ ਮੁਤਾਬਕ ਹੋਊਗਾ, ਕਈ ਕਹਿੰਦੇ ਕਿ ਨਹੀਂ ਠੀਕ ਹੈ ਸਰ, ਹੋ ਜਾਊਗਾ।
ਗੱਲ ਹੈ ਜੀ, ਮਤਲਬ ਸਰਕਾਰ ਦਾ ਸਲੋਗਨ ਇਹ ਹੈ ਕੱਟੜ ਇਮਾਨਦਾਰ ਸਰਕਾਰ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਨੂੰ ਲੈ ਕੇ। ਏਡੇ ਏਡੇ ਅਧਿਕਾਰੀ ਫੜੇ ਗਏ।
ਪਰ ਤੁਸੀਂ ਕਿਤੇ ਉੱਪਰ ਐਕਸ਼ਨ ਨਹੀਂ ਲੈਂਦੇ। ਮੇਰੇ ਹਿਸਾਬ ਨਾਲ ਜਿਹੜੇ ਸਲੋਗਨ ਨਾਲ ਕੋਈ ਅਸਰ ਨਹੀਂ ਪੈਣਾ। ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਜੇ ਉਹਨਾਂ ਦੀ ਮੈਂਟਲ ਸੈਟਿਸਫੈਕਸ਼ਨ ਇਸੇ ਗੱਲ ਨਾਲ ਮਿਲਦੀ ਹੈ ਤਾਂ ਫਿਰ ਤਾਂ ਕੁਝ ਨਹੀਂ ਕਹਿ ਸਕਦੇ। ਤੇ ਸੀਨੀਅਰ ਅਥਾਰਟੀ ਹੈ Deputy Inspector General of Police, ਤੇ ਉੱਥੋਂ ਉਹਦੇ ਘਰੋਂ ਜਿਸ ਤਰ੍ਹਾਂ ਇੰਨਾ ਪੈਸਾ ਮਿਲਦਾ ਹੈ ਤੇ ਫਿਰ ਉਹਦਾ ਜਿਹੜਾ ਅਥਾਰਟੀ ਹੈ ਲਾਅ ਦੀ, ਉਹ ਵੀ ਫਿਰ ਡਿਮਿਨਿਸ਼ ਹੁੰਦੀ ਹੈ।
ਹੁਣ ਅੱਗੇ ਵਰਕਿੰਗ ਕਿਵੇਂ ਹੋਵੇਗੀ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਹੁੰਦਾ? ਹੁਣ ਉਹਨਾਂ ਨੇ ਫੜ ਲਿਆ ਹੈ, ਕਹਿੰਦੇ ਕਿ ਸੱਤ ਕਰੋੜ, ਅੱਗੇ ਵੀ ਹੋਰ ਜਾਂਚ ਵੀ ਹੋਵੇਗੀ ਇਹਦੀ, ਖੰਗਾਲਿਆ ਜਾਵੇਗਾ ਹੋਰ?
ਜੇ ਸਟੇਟ ਗਵਰਨਮੈਂਟ ਕੋਈ ਉਹਨਾਂ ਨੂੰ ਸਟਾਪ ਨਾ ਕਰੇ ਤਾਂ ਤੇ ਸੀਬੀਆਈ ਐਕਸ਼ਨ ਕਰ ਸਕਦੀ ਹੈ।
ਇਹ ਮਾਮਲਾ ਸਾਹਮਣੇ ਆਇਆ, ਕੀ ਲੱਗਦਾ ਹੈ ਇਕੱਲਾ ਹਰਚਰਨ ਸਿੰਘ ਭੁੱਲਰ ਹੈ ਜਾਂ ਹੋਰ ਵੀ ਬਥੇਰੇ ਅਜਿਹੇ ਹਰਚਰਨ ਸਿੰਘ ਭੁੱਲਰ ਨੇ, ਜੇ ਜਾਂਚ ਹੋਵੇ ਤਾਂ ਬੜਾ ਕੁਝ ਨਿਕਲ ਸਕਦਾ? Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਬੀਤੇ ਕੱਲ੍ਹ ਪੰਜਾਬ ਦੇ DIG Harcharan Singh Bhullar, ਜੋ ਕਿ ਰੋਪੜ ਰੇਂਜ ਦੇ ਵਿੱਚ ਤਾਇਨਾਤ ਸਨ, ਉਹਨਾਂ ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ ਇੱਕ ਰਿਸ਼ਵਤ ਦੇ ਮਾਮਲੇ ਦੇ ਵਿੱਚ। ਕੀ DIG Harcharan Singh Bhullar ਹੀ ਨੇ ਜਾਂ ਇਸ ਤਰ੍ਹਾਂ ਦੇ ਕਈ ਹੋਰ ਅਫਸਰ ਵੀ ਨੇ? ਤੇ ਨਾਲ ਹੀ ਕੀ ਅਜਿਹੇ ਅਫਸਰ ਹਰ ਸਰਕਾਰ ਦੇ ਚਹੇਤੇ ਹੁੰਦੇ ਨੇ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਨਾਲ ਹੀ ਕਿ ਹੁਣ ਸੀਬੀਆਈ ਦੀ ਵਰਕਿੰਗ ਸਟਾਈਲ ਕਿਸ ਤਰੀਕੇ ਦੀ ਹੋਵੇਗੀ, ਕਿਵੇਂ ਹੁਣ ਇਸ ਤੇ ਕੰਮ ਚੱਲੇਗਾ, ਕੀ ਜੋ ਸਾਹਮਣੇ ਆ ਰਿਹਾ ਕਿ ਸੱਤ ਕਰੋੜ ਰੁਪਇਆ ਨਗਦ, ਕੁਝ ਪ੍ਰਾਪਰਟੀ, ਕੀ ਇਸ ਤੋਂ ਅੱਗੇ ਵੀ ਖੰਗਾਲਿਆ ਜਾ ਸਕਦਾ ਹੈ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਰਦਾਰ ਨਿਰੰਜਨ ਸਿੰਘ ਜੀ ਹੋਣਗੇ, ਸਾਬਕਾ ਡਾਇਰੈਕਟਰ, ਸਾਬਕਾ ਡਿਪਟੀ ਡਾਇਰੈਕਟਰ ਈਡੀ ਤੋਂ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਜਿਹੜਾ DIG ਸਾਹਿਬ ਦੇ ਘਰੋਂ ਕੱਲ੍ਹ ਵੱਡੇ ਪੱਧਰ ਤੇ ਨਕਦੀ, ਕੀਮਤੀ ਘੜੀਆਂ, ਚੰਗੇ ਗਹਿਣੇ, ਮਤਲਬ ਇਹ ਸਾਰਾ ਕੁਝ ਮਿਲਿਆ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਮਤਲਬ ਕਿਸ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ ਤੇ ਕਿੱਡੇ ਕਿੱਡੇ ਅਫਸਰ ਹੈ, ਪੰਜ ਪੰਜ ਸੱਤ ਸੱਤ ਲੱਖ ਰੁਪਏ ਤੱਕ ਦੀ ਰਿਸ਼ਵਤ ਲੋਕ ਇਹ ਵੀ ਚੌੜ 'ਚ ਵੀ ਕਰ ਰਹੇ, ਹਾਲਾਂਕਿ ਲੋਕ ਮਜ਼ਾਕ ਉਡਾ ਰਹੇ ਕਿ ਸਟੈਂਡਰਡ DIG ਦਾ ਪੰਜ ਸੱਤ ਸੱਤ ਲੱਖ ਰੁਪਏ ਦਾ, ਪਰ ਹਾਲਾਂਕਿ ਉਹ ਮੰਥਲੀ ਸੀ ਵੀ ਇੱਕ ਮਹੀਨੇ 'ਚ ਦੇਣਾ ਹੀ ਦੇਣਾ ਹੈ। ਇਹ ਕਿਵੇਂ ਦੇਖਦੇ ਹੋ ਸਾਰਾ ਜੋ ਕੱਲ੍ਹ ਵਾਪਰਿਆ, ਉਹਨੂੰ ਕਿਵੇਂ?
ਦੇਖੋ ਜੀ, ਇਹ ਸ਼ੌਕਿੰਗ ਹੈ ਸਾਰੇ ਪੰਜਾਬ ਵਾਸਤੇ, ਸਾਰੇ ਪਬਲਿਕ ਵਾਸਤੇ ਸ਼ੌਕਿੰਗ ਹੈ ਇਹ। D I G Harcharan Bhullar coffee time ਤੋਂ ਅੱਛੀ ਪੋਸਟਿੰਗ ਦੇ ਉੱਪਰ ਸੀਗੇ ਅਤੇ ਇੰਨਾ ਸੀਨੀਅਰ ਅਫਸਰ ਜਿਹੜਾ ਹੈ ਉਹ ਇਸ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਇਨਵੋਲਵ ਹੋ ਜੇ ਅਤੇ ਉਹ ਫਿਰ ਡਿਮੋਰਲਾਈਜ਼ਿੰਗ ਹੈ ਫੋਰਸ ਵਾਸਤੇ ਵੀ ਅਤੇ ਆਮ ਲੋਕਾਂ ਵਾਸਤੇ ਵੀ। ਇਹ ਠੀਕ ਸਿਗਨਲ ਨਹੀਂ ਹੈਗੇ। ਇਹ ਉਮੀਦ ਨਹੀਂ ਹੈਗੀ ਸੀਨੀਅਰ ਅਫਸਰ ਤੋਂ ਜਾਂ ਕਿਸੇ ਵੀ ਗੌਰਮੈਂਟ EMPLOYEE ਤੋਂ। ਪਰ ਜਿੰਨਾ ਰਿਕਵਰੀ ਹੋਈ ਹੈ, ਉਹ ਉਹ ਵੀ ਬੜੀ ਸ਼ੌਕਿੰਗ ਹੈ। ਮੇਰੇ ਮੇਰੇ ਖਿਆਲ ਇਹ ਬੜੀ ਇਹ ਗਲਤ ਸਿਗਨਲ ਜਾ ਰਹੇ ਹੈ ਕਿ ਇਹ ਜਿਹੜੀ ਸਰਕਾਰ ਕਲੇਮ ਕਰ ਰਹੀ ਸੀ ਕਰਪਸ਼ਨ ਫਰੀ ਜਾਂ ਜਿਹੜੇ ਵੀ ਇਹਨਾਂ ਦੇ ਸਲੋਗਨ ਸੀ, ਉਹਦੇ ਉਲਟ ਸਿਗਨਲ ਜਾ ਰਹੇ।
ਸਰ, ਇੱਥੇ ਇੱਕ ਗੱਲ ਦੇਖਣ ਵਾਲੀ, ਜਿਹੜੇ DIG Harcharan Singh Bhullar ਆ, ਕਹਿੰਦੇ ਵੀ ਸਰਕਾਰ ਦੇ ਬੜੇ ਚਹੇਤੇ ਅਫਸਰ ਸੀ, ਤੁਹਾਨੂੰ ਲੱਗਦਾ ਵੀ ਚਹੇਤੇ ਹੋਣਗੇ?
ਨਹੀਂ, ਚਹੇਤੇ ਵੀ ਹੁੰਦੇ ਅਫਸਰ, ਦੂਜੇ ਵੀ ਹੁੰਦੇ ਹਰ ਤਰ੍ਹਾਂ ਦੇ, ਪਰ ਡਿਪੈਂਡ ਇਹ ਹੈਗਾ ਕਿ ਕਰਦਾ ਕਿ ਕੀ ਕੰਮ ਕਰ ਰਹੇ ਹੋ ਸਰਕਾਰ ਦੇ ਵਾਸਤੇ ਜਾਂ ਕਿੱਥੇ ਪੋਸਟਿੰਗ ਹੈ। ਅਤੇ ਜਿਹੜੀ ਉਹਨਾਂ ਦੀ ਪੋਸਟਿੰਗ ਰਹੀ ਹੈ, ਉਹ ਇਹਦਾ ਮਤਲਬ ਹੈ ਕਿ ਸਰਕਾਰ ਖੁਸ਼ ਸੀ ਉਹਨਾਂ ਤੋਂ ਅਤੇ ਪੋਸਟਿੰਗ ਸੀਗੀ, ਉਹਨਾਂ ਸਰਕਾਰ ਨੇ ਪੋਸਟਿੰਗ ਦਿੱਤੀ ਹੈ। ਚਾਹੇ ਉਹ ਹੁਣ ਉਹ D I G Ropar range ਸੀਗੇ, ਜਿਨ੍ਹਾਂ ਦੇ ਵਿੱਚ ਕਈ ਜ਼ਿਲ੍ਹੇ ਆਉਂਦੇ, ਇਨਕਲੂਡਿੰਗ ਮੋਹਾਲੀ ਆਉਂਦਾ, ਅਤੇ ਉਸ ਤੋਂ ਪਹਿਲਾਂ ਵੀ ਜਿਹੜਾ ਕੁਛ ਕਰ ਰਹੇ ਸੀ, ਇੱਕ ਹੋਰ ਸਿੱਟ ਦੇ ਚੇਅਰਮੈਨ ਵੀ ਸੀਗੇ, ਜਿਹੜੀ ਡਰੱਗ ਦੀ ਸਿੱਟ ਬਣਾਈ ਸਰਕਾਰ ਨੇ। ਸੋ ਜਿਹੜੀ ਉਹਨਾਂ ਦੀ ਪੋਸਟਿੰਗ ਰਹੀ ਇਸ ਸਰਕਾਰ ਦੇ ਦੌਰਾਨ ਅਤੇ ਨੈਚੁਰਲ ਉਹ ਰਿਜ਼ਲਟ ਦਿੰਦੇ ਹੋਣੇ ਸਰਕਾਰ ਦੇ ਮੁਤਾਬਕ। ਪਰ ਸੋ ਇਹ ਲੱਗਦਾ ਹੈ ਕਿ ਸਰਕਾਰ ਖੁਸ਼ ਸੀ ਉਹਨਾਂ ਤੋਂ ਜੀ।
ਸੀਬੀਆਈ ਦੇ ਵਰਕਿੰਗ ਸਟਾਈਲ, ਤੁਸੀਂ ਈਡੀ 'ਚ ਰਹੇ ਹੋ ਪਰ ਨਾਲ ਤੁਹਾਡਾ ਉਧਰ ਵੀ ਚੱਲਦਾ ਰਹਿੰਦਾ, ਕਿਉਂਕਿ ਦੋਨੇ ਤੁਸੀਂ ਇੱਕ ਸੈਂਟਰ ਗਵਰਨਮੈਂਟ ਦੇ ਅਦਾਰੇ ਹੋ। ਸੀਬੀਆਈ ਦਾ ਵਰਕਿੰਗ ਸਟਾਈਲ ਕੀ ਹੁੰਦਾ?
ਨਹੀਂ, ਸੀਬੀਆਈ ਕੋਲ ਕੰਪਲੇਂਟ ਕੋਈ ਗਈ ਹੈ, ਜੇ ਕੋਈ ਸੈਂਟਰ ਗੌਰਮੈਂਟ ਦਾ EMPLOYEE ਹੈ, ਉਹਨਾਂ ਦਾ ਜਿਹੜਾ ਮੈਂਡੇਟ ਹੈ, ਜੂਰਿਸਡਿਕਸ਼ਨ ਹੈ, ਉਹ ਸੈਂਟਰ ਗੌਰਮੈਂਟ ਦੇ EMPLOYEES ਨੇ।
ਜੀ।
ਪਰ ਜੇ ਹੋਰ ਵੀ ਕੋਈ ਕੰਪਲੇਂਟ ਜਾਂਦੀ ਹੈ ਅਤੇ ਉਹਨਾਂ ਦੇ ਜੂਰਿਸਡਿਕਸ਼ਨ ਦੇ ਵਿੱਚ ਹੈਗਾ ਉਹ ਬੰਦਾ, ਅਤੇ ਫਿਰ ਉਹ ਐਕਸ਼ਨ ਲੈ ਸਕਦੇ ਨੇ।
ਹੂੰ
ਅਤੇ ਇਸ ਕੇਸ ਦੇ ਵਿੱਚ ਕਿਉਂਕਿ ਮਿਸਟਰ ਭੁੱਲਰ ਦਾ ਰੈਜ਼ੀਡੈਂਸ ਸੀ ਦਿੱਲੀ, ਚੰਡੀਗੜ੍ਹ ਦੇ ਵਿੱਚ ਸੀਗਾ, ਅਤੇ ਦੂਸਰਾ ਜਿਹੜਾ ਬੰਦਾ ਸ਼ੋਅ ਜਿਹੜਾ ਅਖਬਾਰਾਂ ਤੋਂ ਅਸੀਂ ਪੜ੍ਹ ਰਹੇ ਹਾਂ, ਉਹ ਵੀ ਕਿਸੇ ਮਾਰਕੀਟ, ਚੰਡੀਗੜ੍ਹ ਦੀ ਮਾਰਕੀਟ ਵਿੱਚ ਅਵੇਲੇਬਲ ਸੀਗਾ ਜਿੱਥੇ ਇਨਕੁਆਇਰੀ ਕਰ ਰਹੇ ਸੀ ਉਹ, ਅਤੇ ਜੁਰਿਸਡਿਕਸ਼ਨ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ
ਸੀਬੀਆਈ ਜੇ ਸਟੇਟ ਗੌਰਮੈਂਟ ਕੋਈ ਉਹਨਾਂ ਨੂੰ ਸਟੋਪ ਨਾ ਕਰੇ ਤਾਂ ਤੇ ਸੀਬੀਆਈ ਐਕਸ਼ਨ ਕਰ ਸਕਦੀ ਹੈ, ਪਰ ਜੇ ਸਟੇਟ ਗੌਰਮੈਂਟ ਨੇ ਆਰਡਰ ਦੇ ਨਾਲ ਉਹਨਾਂ ਨੂੰ ਸਟੋਪ ਕੀਤਾ ਹੈ ਕਿ ਅਸੀਂ ਸੀਬੀਆਈ ਨੂੰ ਵੜਨ ਨਹੀਂ ਦੇਵਾਂਗੇ ਸਟੇਟ ਦੇ ਵਿੱਚ, ਫਿਰ ਡਿਫਰੈਂਟ ਚੀਜ਼ ਹੈ।
ਹੁਣ ਅੱਗੇ ਵਰਕਿੰਗ ਕਿਵੇਂ ਹੋਵੇਗੀ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਹੁੰਦਾ? ਹੁਣ ਉਹਨਾਂ ਨੇ ਫੜ ਲਿਆ ਹੈ, ਕਹਿੰਦੇ ਕਿ ਸੱਤ ਕਰੋੜ, ਅੱਗੇ ਵੀ ਹੋਰ ਜਾਂਚ ਵੀ ਹੋਵੇਗੀ ਇਹਦੀ, ਖੰਗਾਲਿਆ ਜਾਵੇਗਾ ਹੋਰ ਮਾਮਲਾ?
ਨਹੀਂ, ਬਿਲਕੁਲ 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 ਸੀਬੀਆਈ ਦੀ ਜੁਰਿਸਡਿਕਸ਼ਨ ਹੈ, ਸੀਬੀਆਈ ਦੀ ਡਿਊਟੀ ਵੀ ਬਣਦੀ ਹੈ ਕਿ ਇਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਸ਼ਾਮਿਲ ਨੇ, ਚਾਹੇ ਉਹ ਜਿਹੜਾ ਇਹਦੇ ਵਿੱਚ ਨਿਕਲ ਕੇ ਆ ਰਿਹਾ ਕਿ ਮੰਥਲੀ ਕੋਈ ਲੈ ਰਹੇ ਸੀ ਪੈਸੇ, ਅਤੇ ਹੋਰ ਕਿਹਦੇ ਕਦੋਂ ਕਿਹਦੇ ਕੋਲੋਂ ਲੈ ਰਹੇ ਸੀ, ਅਤੇ ਹੋਰ ਕਿਹੜੇ ਕਿਹੜੇ ਕੇਸ ਐਸੇ ਸੀਗੇ ਜਿਹੜੇ ਕੇਸਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਜਾਂ ਕਿ ਇਹਨਾਂ ਦੇ ਨਾਲ ਕੋਈ ਹੋਰ ਅਫਸਰ ਸੀਗੇ ਜਾਂ ਕੋਈ ਹੋਰ ਅਫਸਰਾਂ ਤੋਂ ਇਲਾਵਾ ਕੋਈ ਹੋਰ ਅਥਾਰਟੀ ਸੀਗੀ, ਅਤੇ ਉਹ ਸਾਰੀ ਸੀ ਬੀ ਆਈ ਦਾ ਡਿਊਟੀ ਹੈ, ਉਹ ਮੈਂਡੇਟ ਵੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਹੈ ਅਤੇ ਮੇਰੇ ਹਿਸਾਬ ਨਾਲ ਉਹ ਕਰਨ।
ਜਿਵੇਂ ਇਹ ਮਾਮਲਾ ਸਾਹਮਣੇ ਆਇਆ, ਕੀ ਲੱਗਦਾ ਹੈ ਇਕੱਲਾ ਹਰਚਰਨ ਸਿੰਘ ਭੁੱਲਰ ਹੈ ਜਾਂ ਹੋਰ ਵੀ ਬਥੇਰੇ ਅਜਿਹੇ ਹਰਚਰਨ ਸਿੰਘ ਭੁੱਲਰ ਨੇ, ਜੇ ਜਾਂਚ ਹੋਵੇ ਤਾਂ ਬੜਾ ਕੁਝ ਨਿਕਲ ਸਕਦਾ?
ਨਹੀਂ, ਦੇਖੋ ਹੁਣ ਸਾਡੇ ਸਾਹਮਣੇ ਜਿਹੜਾ ਮੈਟਰ ਆਇਆ, ਇਹ ਆਇਆ ਮੈਟਰ, ਪਰ ਉਸ ਤੋਂ ਇਲਾਵਾ ਜਿਹੜੀ ਪਬਲਿਕ ਦੇ ਵਿੱਚ ਆਉਂਦੀ ਰਹਿੰਦੀ ਹੈ ਕਈ ਅਫਸਰਾਂ ਦੇ ਬਾਰੇ ਕਿ ਉਹ ਕੀ ਕਰ ਰਹੇ ਕੀ ਨਹੀਂ ਕਰ ਰਹੇ, ਅਤੇ ਉਹ ਮੈਟਰ ਤਾਂ ਦੇਖੋ ਜੀ ਜਿਸ ਟਾਈਮ ਅਥਾਰਟੀ ਉਹਨਾਂ ਦੇ ਉੱਪਰ ਤਾਂ ਸਟੇਟ ਵਿਜੀਲੈਂਸ ਬਿਊਰੋ ਹੈ ਅਤੇ ਡਿਊਟੀ ਤਾਂ ਸਟੇਟ ਵਿਜੀਲੈਂਸ ਬਿਊਰੋ ਦੀ ਬਣਦੀ ਹੈ ਨਿਗਰਾਨੀ ਰੱਖਣ ਦੀ। ਪਰ ਫਿਰ ਵੀ ਕਈ ਐਸੇ ਅਫਸਰ ਹੈਗੇ ਨੇ ਜਾਂ ਕਈ ਅਥਾਰਟੀ ਐਸੀ ਜਿਨ੍ਹਾਂ ਦੇ ਬਾਰੇ ਕੰਪਲੇਂਟਸ ਨਾਰਮਲੀ ਪੇਪਰ ਦੇ ਵਿੱਚ ਵੀ ਆਉਂਦੀ ਰਹਿੰਦੀ ਹੈ, ਮੀਡੀਆ ਦੇ ਵਿੱਚ ਵੀ ਆਉਂਦੀ ਰਹਿੰਦੀ ਹੈ, ਅਤੇ ਉਹਨਾਂ ਦੇ ਉੱਪਰ ਜੁਰਿਡਿਕਸ਼ਨ ਹੈ ਸਰਕਾਰ ਦਾ, ਪੰਜਾਬ ਗੌਰਮੈਂਟ ਦਾ, ਅਤੇ ਪੰਜਾਬ ਗੌਰਮੈਂਟ ਨੂੰ ਆਪਣੀ ਡਿਊਟੀ ਕਰਨੀ ਚਾਹੀਦੀ ਹੈ। ਅਤੇ ਅਦਰਵਾਈਜ਼ ਤਾਂ ਰੋਂਗ ਸਿਗਨਲ ਜਾ ਹੀ ਰਹੇ ਹੈ ਕਿ ਜੇ ਤੁਸੀਂ ਕਈ ਐਸੇ ਅਥਾਰਟੀਜ਼ ਹੈ, ਚਾਹੇ ਪੋਲੀਟੀਕਲ ਹੋਵੇ ਚਾਹੇ ਐਡਮਿਨਿਸਟ੍ਰੇਟਿਵ ਹੋਵੇ, ਜਿਨ੍ਹਾਂ ਦੇ ਖਿਲਾਫ ਕੰਪਲੇਂਟ ਹੈ ਅਤੇ ਉਹਦੇ ਉੱਪਰ ਕੋਈ ਐਕਸ਼ਨ ਨਹੀਂ ਹੁੰਦਾ, ਅਤੇ ਫਿਰ ਲੋਕ ਫਿਰ ਸੀ ਬੀ ਆਈ ਵੱਲ ਮੂੰਹ ਕਰਦੇ ਆ। So then some other agency will do, ਜਿੱਦਾਂ ਹੁਣ ਸੀ ਬੀ ਆਈ ਕਰ ਰਹੀ ਹੈ। ਅਤੇ ਉਹ ਕੋਈ ਅੱਛੇ ਸਿਗਨਲ ਨਹੀਂ ਹੈਗੇ ਪੰਜਾਬ ਵਾਸਤੇ ਕਿ ਤੁਹਾਡੇ ਇੰਨੇ ਸੀਨੀਅਰ ਅਥਾਰਟੀ ਜਿਹੜੇ ਉਹਨਾਂ ਦੇ ਘਰ ਸੱਤ ਕਰੋੜ ਦਾ ਕੈਸ਼ ਮਿਲਦਾ, ਅਨਲੈਸ ਉਹ ਜਸਟੀਫਾਈ ਕਰਨ ਇਸ ਗੱਲ ਨੂੰ ਕੋਈ ਲੀਗਲੀ ਹੈ ਜਾਂ ਨਹੀਂ ਹੈਗਾ, ਅਤੇ ਜਦ ਤੱਕ ਉਹ ਲੀਗਲੀ ਸੈਟਿਸਫਾਈ ਨਹੀਂ ਕਰਦੇ, ਐਕਸਪਲੇਨ ਨਹੀਂ ਕਰਦੇ, ਤਦ ਤੱਕ ਤਾਂ ਡਾਊਟਫੁਲ ਹੈ।
ਇੱਕ DIG ਤਨਖਾਹ ਜੋ ਅਪਰੋਕਸੀਮੇਟ ਦੋ ਤੋਂ ਤਿੰਨ ਲੱਖ ਦੇ ਵਿੱਚ ਵਿੱਚ ਲਗਭਗ ਲੋਕ ਮੰਨ ਰਹੇ ਵੀ ਸਵਾ ਕੁ ਦੋ ਲੱਖ ਰੁਪਇਆ ਹੁੰਦੀ ਹੈ, ਕੀ ਲੱਗਦਾ ਸਵਾ ਦੋ ਢਾਈ ਲੱਖ ਰੁਪਏ ਵਾਲਾ ਇੱਕ DIG ਰੈਂਕ ਦਾ ਬੰਦਾ ਹੋਵੇ, ਘਰੋਂ ਪੰਜ ਸੱਤ ਕਰੋੜ ਰੁਪਇਆ ਕੈਸ਼ ਮਿਲ ਜਾਵੇ, ਘੜੀਆਂ ਮਿਲ ਜਾਵੇ, ਪੋਸੀਬਲ ਹੈ? ਤੁਸੀਂ ਵੀ ਰਹੇ ਹੋ, ਤੁਸੀਂ ਤੁਹਾਡੀ ਵੀ ਤਾਂ ਤਨਖਾਹ ਇੱਥੇ ਲਗਭਗ ਨੇੜੇ ਤੇੜੇ ਹੁੰਦੀ ਹੋਊਗੀ, ਇਹੋ ਜਿਹਾ ਕੁਛ ਵੇਖਿਆ ਤੁਸੀਂ?
ਨਹੀਂ ਨਹੀਂ, ਉਹ ਦੇਖੋ ਮੈਰਿਟ ਦੇ ਉੱਪਰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਸਿਰਫ ਫੈਕਟ ਦੇ ਉੱਪਰ ਬੋਲ ਸਕਦੇ ਹਾਂ। ਫੈਕਟ ਇਹ ਹੈ ਕਿ ਸੱਤ ਕਰੋੜ ਦੀ ਕੈਸ਼ ਮਿਲੀ ਹੈ ਅਤੇ ਕੁਛ ਗੋਲਡ ਵਗੈਰਾ ਜਾਂ ਹੋਰ ਕੁਛ ਮਿਲਿਆ। ਸੋ ਜੇ ਉਹਨਾਂ ਦੀ ਹੈ ਇਹ, ਜੇ ਕਿਸੇ ਹੋਰ ਦੀ ਨਹੀਂ ਹੈਗੀ, ਤਾਂ ਫਿਰ ਤਾਂ ਬੜਾ ਸਰਪ੍ਰਾਈਜ਼ਿੰਗ ਹੈ। ਜਿਹੜਾ ਗੌਰਮੈਂਟ EMPLOYEE ਹੈ, ਚਾਹੇ ਉਹ ਦੋ ਲੱਖ ਲਵੇ ਜਾਂ ਤਿੰਨ ਲੱਖ ਲਵੇ, ਅਤੇ ਉਹ ਇੰਨਾ ਕੈਸ਼ ਨਹੀਂ ਜੋੜ ਸਕਦਾ।
ਹੂੰ
ਪਰ ਇੱਥੇ ਇਹ ਵੀ ਗੱਲ ਹੈ ਕਿ ਹੁਣ ਕੇਸ ਕਿਸ ਤਰੀਕੇ ਨਾਲ ਤੁਰੇਗਾ ਅੱਗੇ, ਉਹਦਾ ਕੀ ਅੱਗੇ ਫਰਦਰ ਐਵੀਡੈਂਸ ਆਉਂਦਾ, ਉਹ ਡਿਫਰੈਂਟ ਚੀਜ਼ ਹੈ। ਪਰ ਫੋਰ the time being ਜਿਹੜਾ ਸਾਡੇ ਸਾਹਮਣੇ ਆਇਆ ਉਹ ਇਹ ਹੈ ਕਿ ਕੋਈ ਵੀ ਗੌਰਮੈਂਟ EMPLOYEE, ਚਾਹੇ ਕੋਈ ਆਈ ਜੀ ਹੈ, ਕੋਈ ਡੀ ਜੀ ਹੈ, ਕੋਈ ਵੀ ਹੈ, ਉਹ ਇੰਨਾ ਕੈਸ਼ ਆਪਣੇ ਲਾਫੁਲ ਤਰੀਕੇ ਨਾਲ ਨਹੀਂ ਇਕੱਠਾ ਕਰ ਸਕਦਾ।
ਨਹੀਂ ਹੋ ਸਕਦਾ ਇਹ।
ਕਾਨੂੰਨ ਤਰੀਕੇ ਨਾਲ ਇਕੱਠਾ ਨਹੀਂ।
ਨਾ, ਨਹੀਂ ਹੋ ਹੀ ਨਹੀਂ ਸਕਦਾ। ਅਦਰਵਾਈਜ਼ ਵੀ ਤੁਸੀਂ ਕੈਸ਼ ਰੱਖ ਨਹੀਂ ਸਕਦੇ ਇੰਨਾ, ਬੈਂਕ 'ਚ ਹੀ ਹੁੰਦਾ ਹੋਣਾ ਚਾਹੀਦਾ ਤੁਹਾਡਾ। ਇਨਕਮ ਟੈਕਸ ਦੇ ਐਕਟ ਦੇ ਮੁਤਾਬਕ ਵੀ ਤੁਸੀਂ ਇੰਨਾ ਕੈਸ਼ ਨਹੀਂ ਰੱਖ ਸਕਦੇ, ਉਹ ਵੀ ਪ੍ਰੋਬਲਮ ਹੈ। ਸੋ ਕੈਸ਼ ਦੇ ਦਾ ਡਾਊਟਫੁਲ ਤਾਂ ਹੈ।
ਇਹ ਮਾਮਲਾ ਈਡੀ ਕੋਲੇ ਵੀ ਜਾ ਸਕਦਾ, ਈਡੀ ਲੈ ਸਕਦੀ ਹੈ ਕਿ ਨਹੀਂ, ਕਿ ਸੀਬੀਆਈ ਕਰ ਰਹੀ ਹੈ ਤਾਂ ਬਸ ਠੀਕ ਹੈ, ਸਫੀਸ਼ੀਐਂਟ?
ਨਹੀਂ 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 ਈਡੀ ਦੀ ਡਿਊਟੀ ਹੈ, ਮੈਂਡੇਟ ਹੈ ਈਡੀ ਦਾ। ਈਡੀ ਨੂੰ Prevention of Money Laundering Act ਦੇ ਵਿੱਚ ਉਹਨਾਂ ਦੀ ਡਿਊਟੀ ਹੈ ਕਿ ਜੇ ਕੋਈ ਕੇਸ ਬਣਦਾ, ਏ ਪੀ ਸੀ ਐਕਟ ਦੇ ਵਿੱਚ ਕੇਸ ਬਣਿਆ ਤੇ ਇਹਦਾ ਉਹਨਾਂ ਨੂੰ ਐਗਜ਼ਾਮਨ ਕਰਨਗੇ ਉਹ। ਅਸੀਂ ਉਮੀਦ ਨਹੀਂ ਕਰਦੇ, ਬਲਕਿ ਉਹਨਾਂ ਦੀ ਡਿਊਟੀ ਉਹ ਕਰਨਗੇ ਐਗਜ਼ਾਮਨ, ਤੇ ਉੱਥੇ ਜੇ ਕੋਈ ਐਵੀਡੈਂਸ ਉਹਨਾਂ ਨੂੰ ਆਉਂਦਾ ਕਿ ਮਨੀ ਲਾਂਡਰਿੰਗ ਹੋਈ ਹੈ ਇਸ ਕੇਸ ਦੇ ਵਿੱਚ, ਤੇ ਉਹ ਐਕਸ਼ਨ ਲੈਣਗੇ। ਤੋ ਈਡੀ ਉਸੇ ਟਾਈਮ ਐਂਟਰ ਐਂਟਰੀ ਹੋ ਜਾਂਦੀ ਹੈ ਕੇਸ ਦੇ ਵਿੱਚ ਜਿਸ ਟਾਈਮ ਕੋਈ ਐਫ ਆਈ ਆਰ ਲੌਜ ਹੁੰਦੀ ਕਿਤੇ। ਸੋ ਈਡੀ ਜਦੋਂ ਮਰਜ਼ੀ ਉਹਦੀ F I R the copy ਮੰਗਾ ਸਕਦੀ ਹੈ, ਐਗਜ਼ਾਮਨ ਕਰ ਸਕਦੀ ਹੈ, ਡਿਟੇਲ ਮੰਗਾ ਸਕਦੀ ਹੈ, ਇਨਫੋਰਮੇਸ਼ਨ ਮੰਗਾ ਸਕਦੀ ਹੈ। ਉਸ ਤੋਂ ਬਾਅਦ ਐਗਜ਼ਾਮਨ ਕਰਕੇ ਜੇ ਕੇਸ ਬਣਦਾ, then ਉਹ ਰਜਿਸਟਰ ਕਰਨਗੇ।
ਮਤਲਬ ਇਹ ਸਮੱਸਿਆ ਵੱਧ ਸਕਦੀ ਹੈ ਭੁੱਲਰ ਸਾਹਿਬ ਦੀ ਵੀ ਈਡੀ ਵੀ ਇਹ ਕੇਸ 'ਚ ਆ ਸਕਦੀ ਹੈ।
ਬਿਲਕੁਲ ਆ ਸਕਦੀ ਹੈ, ਕਿਉਂਕਿ ਲਾਅ ਤਾਂ ਬੜਾ ਕਲੀਅਰ ਹੈ ਕਿ ਜਿੱਥੇ ਕੋਈ ਕ੍ਰਾਈਮ ਹੋਇਆ, ਸਾਡੇ ਕੋਲ ਸ਼ਡਿਊਲਡ ਅਫੈਂਸਿਸ ਹੈਗੇ ਆ, ਜਿਸ ਤਰ੍ਹਾਂ N D P S act ਹੈਗਾ, ਪ੍ਰੀਵੈਂਸ਼ਨ ਕਰਪਸ਼ਨ ਐਕਟ ਹੈਗਾ, ਹੋਰ ਜਿੰਨੇ ਵੀ ਸਾਡੇ ਕ੍ਰਾਈਮ ਹੈਗੇ ਸਾਰੇ ਸ਼ਡਿਊਲਡ ਹੈ ਸਾਡੇ ਕੋਲ। ਉਹ ਇੱਕ ਦੋ ਤਿੰਨ ਚਾਰ ਪੰਜ ਦਸ ਪੰਦਰਾਂ ਵੀਹ ਇਸ ਤਰ੍ਹਾਂ ਹੈਗੇ ਸਾਡੇ ਕੋਲ ਕਾਨੂੰਨ। ਅਤੇ ਉਹਨਾਂ ਦੇ ਵਿੱਚ ਜਿੱਥੇ ਵੀ ਕੋਈ ਕੇਸ ਬਣਦਾ, ਚਾਹੇ ਸੀ ਬੀ ਆਈ ਬਣਾਵੇ, ਚਾਹੇ ਡੀ ਆਰ ਆਈ ਬਣਾਵੇ, ਚਾਹੇ ਇਨਕਮ ਟੈਕਸ ਬਣਾਵੇ, ਚਾਹੇ ਐਨ ਆਈ ਏ ਬਣਾਵੇ, ਜਾਂ ਕਿ ਸਟੇਟ ਪੁਲਿਸ ਬਣਾਉਂਦੀ ਹੈ ਜਾਂ ਐਨ ਸੀ ਬੀ ਬਣਾਉਂਦੀ, ਜਿੱਥੇ ਵੀ ਕੇਸ ਰਜਿਸਟਰ ਹੁੰਦਾ ਉੱਥੇ ਈ ਡੀ ਦਾ ਐਂਟਰੀ ਕਰਨੀ ਜ਼ਰੂਰੀ ਹੈ। ਉਹਨਾਂ ਨੇ ਐਗਜ਼ਾਮਿਨ ਕਰਨਾ ਹੈ। ਜੇ ਉਹਨਾਂ ਦਾ ਜਿਹੜਾ ਮੈਂਡੇਟ ਹੈ under Prevention of Money Laundering Act, ਉਹਦੇ ਵਿੱਚ ਕੋਈ ਐਵੀਡੈਂਸ ਆਉਂਦਾ ਹੈ ਤੇ ਉਹਨਾਂ ਦੀ ਐਕਸ਼ਨ ਕਰਨਾ ਉਹਨਾਂ ਦੀ ਡਿਊਟੀ ਹੈ।
ਤੁਸੀਂ ਵੀ ਡਿਊਟੀ ਕੀਤੀ ਹੈ, ਮਤਲਬ ਤੁਸੀਂ ਵੀ ਮਿਲਦੇ ਹੋ, ਮਤਲਬ ਕੀ ਲੱਗਦਾ ਇੰਨਾ ਪੈਸਾ ਕਮਾ ਕੇ ਜਾਂ ਇਸ ਤਰੀਕੇ ਚੀਜ਼ਾਂ ਕਰਕੇ ਮਨ ਦੀ ਸ਼ਾਂਤੀ ਜਾਂ ਬੰਦਾ ਰਾਤ ਨੂੰ ਟੈਨਸ਼ਨ ਫਰੀ ਕੇ ਸੌਂ ਲੈਂਦਾ, ਜਾਂ ਇੱਕ ਇਮਾਨਦਾਰ ਬੰਦਾ ਜਿਹੜਾ ਨਹੀਂ ਕਿਸੇ ਚੀਜ਼ ਦੀ ਪਰਵਾਹ ਕਰਦਾ, ਹਾਲਾਂਕਿ ਉਹਨੂੰ ਪੋਸਟਿੰਗਾਂ ਵੀ ਨਹੀਂ ਫਿਰ ਇਹੋ ਜਿਹੀਆਂ ਮਿਲਦੀਆਂ, ਇਹ ਉਹ ਉਹਦਾ ਫਰਕ ਕਿੰਨਾ ਕੁ ਹੁੰਦਾ ਉਸ 'ਚ?
ਨਹੀਂ, ਦੇਖੋ, ਇਹ ਤਾਂ ਪਰਸਨ ਟੂ ਪਰਸਨ ਡਿਪੈਂਡ ਕਰਦਾ।
ਹੂੰ
ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਹੈ, ਜੇ ਉਹਨਾਂ ਦੀ ਮੈਂਟਲ ਸੈਟਿਸਫੈਕਸ਼ਨ ਇਸੇ ਗੱਲ ਨਾਲ ਮਿਲਦੀ ਹੈ ਤਾਂ ਫਿਰ ਤਾਂ ਕੁਛ ਨਹੀਂ ਕਹਿ ਸਕਦੇ।
ਹੂੰ
ਅਤੇ ਪਰ ਇਹਦੇ ਨਾਲ ਸਿਗਨਲ ਬਹੁਤ ਗਲਤ ਜਾਂਦੇ ਆ। ਸੀਨੀਅਰ ਅਥਾਰਟੀ ਹੈ Deputy Inspector General of Police, ਬਹੁਤ ਸੀਨੀਅਰ ਪੋਸਟ ਹੈ, ਅਤੇ ਉੱਥੋਂ ਉਹਦੇ ਘਰੋਂ ਜਿਸ ਤਰ੍ਹਾਂ ਇੰਨਾ ਪੈਸਾ ਮਿਲਦਾ ਹੈ ਅਤੇ ਉਹ ਪਬਲਿਕ ਦੇ ਵਿੱਚ ਗਲਤ ਸਿਗਨਲ ਜਾਂਦੇ ਆ। ਪਬਲਿਕ ਫੀਲ ਕਰਦੀ ਹੈ ਕਿ ਇਹ ਤਾਂ ਕਰਪਸ਼ਨ ਦੇ ਵਿੱਚ ਇਨਵੋਲਵਡ ਨੇ, ਅਤੇ ਫਿਰ ਉਹਦਾ ਜਿਹੜਾ ਅਥਾਰਟੀ ਹੈ ਲਾਅ ਦੀ, ਉਹ ਵੀ ਫਿਰ ਡਿਮਿਨਿਸ਼ ਹੁੰਦੀ ਹੈ। ਉਹ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਸਾਰਿਆਂ ਨੇ ਦੇਖਿਆ ਕਿ ਜੀ ਘਰੋਂ ਜੇ ਇੰਨਾ ਕੈਸ਼ ਮਿਲਦਾ ਹੈ ਅਤੇ ਉਹ ਜਸਟੀਫਾਈ ਹੋਣਾ ਬਹੁਤ ਮੁਸ਼ਕਿਲ ਹੈ।
ਹੂੰ ਸੱਤ ਕਰੋੜ ਕੈਸ਼ ਨੂੰ ਮਤਲਬ ਇੱਕ ਇਸ ਤਰੀਕੇ ਨਾਲ ਤੁਸੀਂ ਕਿੰਨਾ ਮੰਨਦੇ ਹੋ, ਕਿੰਨੇ ਕੇਸਾਂ ਦੇ ਵਿੱਚ ਤੁਹਾਨੂੰ ਇਹ ਲੱਗਦਾ ਵੀ ਸੱਤ ਕਰੋੜ ਕੈਸ਼ ਬਹੁਤ ਹੁੰਦਾ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਮੈਂ ਆਪਣਾ ਆਪਣਾ ਵਿਊ ਦੇ ਸਕਦਾ ਕਿ ਜਿਸ ਪਰਪਜ਼ ਵਾਸਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਬਣਿਆ ਸੀਗਾ, ਉਹ ਸੀਗਾ ਕਰਪਸ਼ਨ ਨੂੰ ਪ੍ਰੀਵੈਂਟ ਕਰੋ।
ਹੂੰ ਹੂੰ
ਉਹ ਪ੍ਰੀਵੈਂਟ ਤਾਂ ਹੋਇਆ ਨਹੀਂ।
ਤੁਸੀਂ ਦੇਖ ਲਓ ਨਾ, ਉਹ ਪ੍ਰੀਵੈਂਟ ਤਾਂ ਨਹੀਂ ਹੋਇਆ, ਕਰਪਸ਼ਨ ਤਾਂ ਹੋ ਰਿਹਾ। ਸੋ ਨੰਬਰ ਇੱਕ ਇਹ, ਨੰਬਰ ਦੋ ਹੈਗਾ ਕਿ ਨਾਰਮਲੀ ਇਹ ਦੇਖਿਆ ਮੈਂ, ਸਾਰਿਆਂ ਨੂੰ ਇਹ ਲੱਗਦਾ ਹੋਊਗਾ ਕਿ ਜਿਹੜੇ ਸਮਾਲ ਫਿਸ਼ ਹੈ ਉਹ ਡਿੱਕੇ ਆ ਜਾਂਦੇ ਹੈ ਅਤੇ ਜਿਹੜੇ ਜ਼ਿਆਦਾ ਕਰਪਸ਼ਨ ਕਰਦੇ ਉਹ ਉਹਨਾਂ ਦਾ ਕੇਸ ਨਹੀਂ ਬਣਦਾ ਜਾਂ ਉਹ ਨਹੀਂ ਫੜੇ ਜਾਂਦੇ। ਸੋ ਪਰਪਸ ਤਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਜਿਹੜਾ ਸੀਗਾ ਉਹ ਫੇਲ ਹੋ ਚੁੱਕਾ ਹੈ। ਅਦਰਵਾਈਜ਼ ਕੀ ਹੈਗਾ ਕਿ ਕੋਈ ਵੀ ਅਥਾਰਟੀ, ਚਾਹੇ ਉਹ ਜੂਨੀਅਰ ਅਥਾਰਟੀ ਹੋਵੇ ਚਾਹੇ ਸੁਪੀਰੀਅਰ ਕਿੰਨੀ ਵੱਡੀ ਅਥਾਰਟੀ ਹੋਵੇ, ਜਿਹੜਾ ਤੁਹਾਨੂੰ ਪੈਸੇ ਤਨਖਾਹ ਦੇ ਮਿਲਦੇ ਹੈ, ਤੁਸੀਂ ਉਹ ਉਹਦੇ ਵਿੱਚ ਹੀ ਤੁਸੀਂ ਆਪਣਾ ਗੁਜ਼ਾਰਾ ਕਰਨਾ ਅਤੇ ਉਸੇ ਤਰੀਕੇ ਨਾਲ ਤੁਸੀਂ ਰਹਿਣਾ ਹੈ। ਇੰਨੀ ਹਿਊਜ ਰਿਕਵਰੀ ਆ, ਸੱਤ ਕਰੋੜ ਨਹੀਂ, ਪਹਿਲਾਂ ਇਸ ਤੋਂ ਜ਼ਿਆਦਾ ਵੀ ਮਿਲੇ ਕਈਆਂ ਕੋਲੋਂ, ਐਸੀ ਕੋਈ ਗੱਲ ਨਹੀਂ। ਕਈ ਹੋਰ ਤੁਸੀਂ ਪ੍ਰੈਸ ਪੜ੍ਹਦੇ ਰਹਿੰਦੇ ਹੋ, ਈਡੀ ਨੇ ਵੀ ਫੜੇ ਹੈ, ਸੀ ਬੀ ਆਈ ਨੇ ਵੀ ਫੜੇ ਹੈ, ਹੋਰ ਮਹਿਕਮਿਆਂ ਨੇ ਵੀ ਫੜੇ ਹੈ, ਅਫਸਰਾਂ ਕੋਲੋਂ ਫੜੇ ਹੈ, ਪੋਲੀਟੀਕਲ ਲੋਕਾਂ ਕੋਲੋਂ ਫੜੇ ਹੈ, ਜ਼ਿਆਦਾ ਫੜੇ ਹੈ। ਕਿਸੇ ਕੋਲ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ, ਕਈਆਂ ਕੋਲ ਤਾਂ ਕਈ ਕਈ ਸੌ ਕਰੋੜ ਫੜੇ ਗਏ। ਸੋ ਇਹ ਜਿਹੜੀ ਇੱਕ ਲਤ ਹੈ ਜਾਂ ਬਿਮਾਰੀ ਹੈ, ਉਹ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਬਿਮਾਰੀ ਦਾ ਕੋਈ ਟਰੀਟਮੈਂਟ ਤਾਂ ਹੋਣਾ ਚਾਹੀਦਾ, ਪਰ Prevention of Corruption Act treatment ਨਹੀਂ ਹੈਗਾ। ਉਹ ਸਮਾਜ ਨੂੰ ਕਿਸੇ ਹੋਰ ਤਰੀਕੇ ਨਾਲ ਵੀ ਸੋਚਣਾ ਪੈਣਾ। ਪੋਸਟਿੰਗ ਲੈਣ ਵਾਸਤੇ ਤੁਹਾਨੂੰ ਕੀ ਕਰਨਾ ਪੈਂਦਾ, ਪੋਸਟਿੰਗ ਉੱਥੇ ਰਵੇ ਫਿਰ ਤੁਹਾਨੂੰ ਕੀ ਕਰਨਾ ਪੈਂਦਾ, ਹਾਂਜੀ, ਟਰਾਂਸਫਰ ਵਾਸਤੇ ਤੁਹਾਨੂੰ ਕੀ ਕਰਨਾ ਪੈਂਦਾ। ਸੋ ਇਹ ਸਾਰੀ ਚੀਜ਼ਾਂ ਉਹਦੇ ਵਿੱਚ ਸ਼ਾਮਿਲ ਹੈ। ਇੱਕ ਬੰਦਾ ਇਮਾਨਦਾਰ ਹੋ ਜੇ ਤੇ ਸਾਰਾ ਸਿਸਟਮ ਨਹੀਂ ਸੁਧਰ ਸਕਦਾ। ਉਸੇ ਤਰੀਕੇ ਨਾਲ ਜੇ ਇੱਕ ਬੰਦਾ ਬੇਈਮਾਨ ਹੋ ਜੇ ਤਾਂ ਵੀ ਸਾਰਾ ਸਿਸਟਮ ਖਰਾਬ ਨਹੀਂ ਹੁੰਦਾ। ਸਮਾਜ ਦੇ ਵਿੱਚ ਵੀ ਬਲੈਕ ਸ਼ੀਪ ਹੈ, ਉਹ ਸਮਾਜ ਦੇ ਵਿੱਚੋਂ ਅਥਾਰਟੀ ਦੇ ਵਿੱਚ ਆਉਂਦੇ ਆ, ਮਹਿਕਮਿਆਂ 'ਚ ਆਉਂਦੇ ਆ ਲੋਕ। ਸੋ ਪਰ ਫਿਰ ਵੀ ਇਹ ਮੈਂ ਨਹੀਂ ਕਹਿ ਸਕਦਾ ਕਿ ਸਾਰੇ ਦੇ ਸਾਰੇ ਕਰਪਟ ਹੋਣਗੇ, ਐਸਾ ਨਹੀਂ ਹੈਗਾ। ਅੱਛੇ ਅਫਸਰ ਵੀ ਹੈਗੇ ਨੇ, ਪਰ ਇਹਦੇ ਨਾਲ ਸਿਗਨਲ ਬਹੁਤ ਗਲਤ ਜਾਂਦਾ, ਇਹਦੇ ਨਾਲ ਬਹੁਤ ਗਲਤ ਸਿਗਨਲ ਗਿਆ ਕਿ ਪੰਜਾਬ ਪੁਲਿਸ ਦੇ ਡੀ I ਜੀ ਕੋਲੋਂ ਇੰਨਾ ਹੈਵੀ ਕੈਸ਼ ਬਰਾਮਦਗੀ ਹੋਈ ਹੈ। ਮੇਰੇ ਹਿਸਾਬ ਨਾਲ ਪੰਜਾਬ ਦੇ ਲੋਕ ਸ਼ੌਕ ਸ਼ੌਕਡ ਹੋਣਗੇ।
ਇੱਕ ਗੱਲ ਹੈ ਜੀ, ਮਤਲਬ ਸਰਕਾਰ ਦਾ ਸਲੋਗਨ ਇਹ ਹੈ ਕੱਟੜ ਇਮਾਨਦਾਰ ਸਰਕਾਰ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਨੂੰ ਲੈ ਕੇ। ਕਿਤੇ ਕੋਈ ਪਟਵਾਰੀ ਫੜ ਲਿਆ ਹਜ਼ਾਰ ਰੁਪਇਆ ਰਿਸ਼ਵਤ ਲੈਂਦਾ, ਕਿਤੇ ਏਐਸਆਈ ਫੜ ਲਿਆ, ਮਤਲਬ ਇੱਥੋਂ ਤੱਕ ਹੀ ਜ਼ੀਰੋ ਟੋਲਰੈਂਸ ਹੁੰਦੀ ਹੈ, ਏਡੇ ਏਡੇ ਅਧਿਕਾਰੀ ਫੜੇ ਗਏ।
ਨਹੀਂ, ਉਹ ਸਲੋਗਨ ਤਾਂ ਦੇਖੋ ਜੀ, ਸਲੋਗਨ ਪੋਲੀਟੀਕਲ ਸਲੋਗਨ ਹੁੰਦੇ ਆ, ਸਾਰੀ ਸਰਕਾਰਾਂ ਆਉਂਦੀਆਂ ਸਾਰੀਆਂ, ਕਈ ਪਹਿਲਾਂ ਵੀ ਪਾਰਟੀਆਂ ਆਈਆਂ, ਇਹ ਵੀ ਹੈਗੀ ਹੈ, ਉਹਦੇ ਨਾਲ ਮੈਂ ਪੋਲੀਟੀਕਲ ਉਹਦੇ ਉੱਪਰ ਤਾਂ ਨਹੀਂ ਮੈਂ ਪੁਆਇੰਟ ਕਰੂੰਗਾ। ਇਹ ਸਲੋਗਨ ਹੁੰਦੇ ਆ ਸਰਕਾਰਾਂ ਦੇ, ਪਾਰਟੀਆਂ ਦੇ ਕਿ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਅਲਟੀਮੇਟ ਜਿਹੜਾ ਹੈ, ਅਲਟੀਮੇਟਲੀ ਤੁਸੀਂ ਬਿਊਰੋਕ੍ਰੇਸੀ ਜਾਂ ਸਿਸਟਮ ਜਿਹੜਾ ਹੈਗਾ ਉਹ ਸਿਸਟਮ ਦੇ ਨੂੰ ਯੂਜ਼ ਕਰਨਾ ਹੈ ਅਤੇ ਉਹਦੇ ਥਰੂ ਤੁਸੀਂ ਐਡਮਿਨਿਸਟ੍ਰੇਸ਼ਨ ਚਲਾਉਣਾ। ਪਰ ਜੇ ਤੁਸੀਂ ਆਪਣੀ ਆਪ ਐਗਜ਼ਾਮਪਲ ਪੁੱਟ ਕਰ ਸਕਦੇ ਹੋ ਤਾਂ ਫਿਰ ਸਿਸਟਮ ਤੁਹਾਡੀ ਨਕਲ ਕਰਦਾ ਜਾਂ ਸਿਸਟਮ ਤੁਹਾਡੇ ਤੋਂ ਡਰਦਾ, ਫੋਲੋ ਕਰਦਾ ਤੁਹਾਨੂੰ ਸਿਸਟਮ ਕਿ ਜੀ ਜਿਹੜੀ ਪੋਲੀਟੀਕਲ ਅਥਾਰਟੀ ਹੈ ਉਹ ਇਮਾਨਦਾਰ ਹੈ, ਅਤੇ ਫਿਰ ਜਿਹੜੇ ਐਡਮਿਨਿਸਟ੍ਰੇਟਿਵ ਅਥਾਰਟੀ ਹੈ, ਉਹ ਵੀ ਡਰਦੇ ਹੈ ਕਿ ਨਹੀਂ, ਠੀਕ ਤੁਰਨਾ ਪੈਣਾ ਸਾਨੂੰ। ਅਤੇ ਜੇ ਪੋਲੀਟੀਕਲ ਅਥਾਰਟੀ ਪਰਵਾਹ ਨਹੀਂ ਕਰਦੇ ਤਾਂ ਫਿਰ ਦੂਜਾ ਸਿਸਟਮ ਵੀ ਪਰਵਾਹ ਨਹੀਂ ਕਰਦਾ, ਲਾਈਕ this. ਸੋ ਮੇਰੇ ਹਿਸਾਬ ਨਾਲ ਜਿਹੜੇ ਸਲੋਗਨ ਨਾਲ ਕੋਈ ਅਸਰ ਨਹੀਂ ਪੈਣਾ। ਜੇ ਤੁਸੀਂ ਆਪ ਕਰਕੇ ਦਿਖਾਓ, ਸਾਹਮਣੇ ਆ ਕੇ ਕਰਕੇ ਦਿਖਾਓ ਕਿ ਸਾਡੇ ਜੇ ਸਾਡੇ ਪੋਲੀਟੀਕਲ ਅਥਾਰਟੀ ਦੇ ਵਿੱਚ ਵੀ ਕੋਈ ਕਰਪਸ਼ਨ ਦਾ ਜਾਂ ਕੋਈ ਐਸਾ ਐਲੀਗੇਸ਼ਨ ਹੈ ਤਾਂ ਅਸੀਂ ਐਕਸ਼ਨ ਲਵਾਂਗੇ, ਅਤੇ ਇਹ ਜੇ ਹੋਵੇ ਤਾਂ ਫਿਰ ਤਾਂ ਦੂਸਰਾ ਸਿਸਟਮ ਵੀ ਫੋਲੋ ਕਰਦਾ ਕਿ ਨਹੀਂ ਜੀ, ਇਹਨਾਂ ਨੇ ਐਕਸ਼ਨ ਲੈ ਲੈਣਾ। ਪਰ ਜੇ ਤੁਸੀਂ ਕਿਤੇ ਉੱਪਰ ਐਕਸ਼ਨ ਨਹੀਂ ਲੈਂਦੇ, ਇੱਕ ਦੋ ਤਿੰਨ ਚਾਰ ਦਸ ਬੰਦਿਆਂ ਦੇ ਖਿਲਾਫ ਕੰਪਲੇਂਟ ਆ ਰਹੀਆਂ, ਤੁਸੀਂ ਐਕਸ਼ਨ ਨਹੀਂ ਲੈਂਦੇ, ਅਤੇ ਫਿਰ ਤਾਂ ਪਬਲਿਕ ਜਿਹੜੀ ਥੱਲੇ ਬੈਠੀ ਹੈ, ਜਿਹੜੇ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੈ, ਚਾਹੇ ਜੂਨੀਅਰ ਮੋਸਟ ਹੋਵੇ ਚਾਹੇ ਸੀਨੀਅਰ ਮੋਸਟ ਹੋਵੇ, ਬੇਪਰਵਾਹ ਹੁੰਦੇ, ਲਾਪਰਵਾਹ ਹੁੰਦੇ ਉਹ ਵੀ, ਉਹਨਾਂ ਨੇ ਵੀ ਕੋਈ ਪਰਵਾਹ ਨਹੀਂ ਕਰਨੀ ਪਬਲਿਕ ਦੀ, ਪਬਲਿਕ ਨੂੰ ਲੁੱਟਦੇ ਫਿਰ।
ਮਤਲਬ ਸਰਕਾਰ ਇਹ ਹੈ, ਮਤਲਬ ਕੀ ਲੱਗਦਾ ਹੈ, ਮਤਲਬ ਇਹ ਜਿਹੜੇ ਹਰਚਰਨ ਸਿੰਘ ਭੁੱਲਰ ਆ, ਉਹ ਆਮ ਆਦਮੀ ਪਾਰਟੀ ਸਰਕਾਰ ਮੌਕੇ ਵੀ ਚੰਗੀਆਂ ਪੋਸਟਿੰਗਾਂ ਤੇ ਰਹੇ ਹੈਗੇ, ਕਾਂਗਰਸ ਮੌਕੇ ਵੀ ਉਹ ਚੰਗ ਜੋ ਐਸ ਐਸ ਪੀ ਸੀ ਉਹ ਚੰਗੀ ਪੋਸਟਿੰਗ ਤੇ ਰਹੇ ਹੈਗੇ, ਅਕਾਲੀ ਦਲ ਮੌਕੇ ਵੀ ਇਹਨਾਂ ਨੂੰ ਮੌਕਾ ਮਿਲਦਾ ਰਿਹਾ। ਕੀ ਮੰਨਦੇ ਹੋ, ਮਤਲਬ ਕੀ ਇਹ ਬਲੂ ਆਈਡ ਪਰਸਨ ਹੁੰਦੇ ਨੇ ਸਰਕਾਰਾਂ ਦੇ, ਜਿਹੜੇ ਕਿ ਹਰ ਸਰਕਾਰ ਹੀ ਇਹਨਾਂ ਨੂੰ ਪਸੰਦ ਕਰਦੀ ਹੈ? ਅਜਿਹੇ ਅਫਸਰ, ਕਈ ਅਫਸਰ ਆ ਜਿਹੜੇ ਵਿਚਾਰੇ ਹੈੱਡਕੁਆਟਰਾਂ 'ਚ ਬੈਠੇ ਬੈਠੇ ਬੁੜੇ ਹੋ ਕੇ ਰਿਟਾਇਰਮੈਂਟ ਹੋ ਜਾਂਦੇ ਆ, ਉਹਨਾਂ ਨੂੰ ਕਿਤੇ ਫੀਲਡ 'ਚ ਲਿਆਂਦਾ ਹੀ ਨਹੀਂ ਜਾਂਦਾ। ਇਹ ਅਫਸਰ ਹੁੰਦੇ ਆ ਕਿ ਇਹ ਕਦੇ ਫੀਲਡ 'ਚ ਜਾਂਦੇ ਹੀ ਨਹੀਂ।
ਨਹੀਂ, ਬਲੂ ਆਈਡ ਹੋਵੇ ਜਾਂ ਜਿਹੜੀ ਮਰਜ਼ੀ ਹੋਵੇ, ਪਰ ਇੱਕ ਗੱਲ ਜ਼ਰੂਰੀ ਹੈ ਕਿ ਐਡਮਿਨਿਸਟ੍ਰੇਸ਼ਨ ਕਈ ਤਰ੍ਹਾਂ ਦੀ ਡਿਫਿਕਲਟੀਜ਼ ਹੁੰਦੀਆਂ, ਉਹਦੇ ਵਿੱਚ ਕਈ ਤਰ੍ਹਾਂ ਦੇ ਅਫਸਰਸ ਹੁੰਦੇ ਹੈ, ਕਈ ਤਰ੍ਹਾਂ ਦੇ ਟਰੇਟ ਹੁੰਦੇ ਅਫਸਰ ਦੇ, ਉਸ ਤਰ੍ਹਾਂ ਦੇ ਟਰੇਟ ਦੇ ਅਫਸਰ ਚਾਹੀਦੇ ਹੁੰਦੇ ਸਰਕਾਰਾਂ ਨੂੰ। ਅਤੇ ਹੁਣ ਇਸ ਕੇਸ ਦੇ ਵਿੱਚ ਮੈਂ ਸਿਰਫ ਇੱਕ ਗੱਲ ਕਹਿ ਸਕਦਾ ਕਿ ਲੋਕਾਂ ਨੂੰ ਸ਼ੌਕ ਹੈ ਇਸ ਗੱਲ ਦਾ, ਲੋਕਾਂ ਨੂੰ ਸੈਟਬੈਕ ਲੱਗਿਆ, ਉਹਨਾਂ ਨੂੰ ਬਹੁਤ ਵੱਡਾ ਧੱਕਾ ਲੱਗਿਆ ਹੈਗਾ ਕਿ ਵੀ ਇਸ ਸਰਕਾਰ ਦੇ ਵਿੱਚ ਇੰਨਾ ਕੁਛ ਹੋ ਰਿਹਾ ਅਤੇ ਫੜਿਆ ਵੀ ਗਿਆ, ਅਮਾਊਂਟ ਬਹੁਤ ਵੱਡੀ ਹੈ। ਪਰ ਇਹਦੇ ਨਾਲ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਸਾਰੇ ਅਫਸਰ ਇਹਦੇ ਵਿੱਚ ਸ਼ਾਮਿਲ ਹੋਣੇ ਜਾਂ ਸਾਰੇ ਅਫਸਰ ਇਸ ਤਰ੍ਹਾਂ ਕਰਦੇ ਹੋਣੇ, ਇਹ ਅਸੀਂ ਨਹੀਂ ਕਹਿ ਸਕਦੇ। ਜਾਂ ਕਿ ਇਹਦੇ ਕੋਲ ਜਿਹੜਾ ਕਰੰਸੀ ਫੜੀ ਗਈ ਉਹਦਾ ਅਸੀਂ ਉਹਦੇ ਉੱਪਰ ਜੱਜਮੈਂਟ ਦੇ ਦਈਏ, ਜੱਜਮੈਂਟ ਤਾਂ ਨਹੀਂ ਦੇ ਸਕਦੇ। ਅਸੀਂ ਰਿਕਵਰੀ ਦੀ ਗੱਲ ਕਰ ਸਕਦੇ ਕਿ ਰਿਕਵਰੀ ਹਿਊਜ ਹੈ, ਬਹੁਤ ਖਤਰਨਾਕ ਹੈ, ਅਸੀਂ ਇਹ ਕਹਿ ਸਕਦੇ ਹਾਂ। ਪਰ ਹਾਂ, ਇਹ ਗੱਲ ਜ਼ਰੂਰ ਦੇਖੀ ਗਈ, not only police ਦੇ ਵਿੱਚ, ਸਾਰੇ ਮਹਿਕਮਿਆਂ 'ਚ ਇਸ ਤਰ੍ਹਾਂ ਹੁੰਦਾ ਕਿ ਕੁਛ ਅਥਾਰਟੀਜ਼, ਕੁਛ ਅਫਸਰ ਐਸੇ ਹੁੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਦੇ ਬਿਨਾਂ ਸਰਕਾਰਾਂ ਦਾ ਕੰਮ ਨਹੀਂ ਚੱਲਦਾ, ਚਾਹੇ ਸਰਕਾਰ ਕੋਈ ਹੋਵੇ। ਸੋ ਉਹਦੇ ਉੱਤੇ ਕੋਈ ਕਮੈਂਟ ਨਹੀਂ ਅਸੀਂ ਕਰ ਸਕਦੇ, ਕੋਈ ਸਰਕਾਰਾਂ ਦੇਖਣਾ ਕਿ ਇਹ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਵੀ ਇਹ ਕੰਮ ਕਰਦੇ ਸੀ, ਉਸ ਤੋਂ ਪਹਿਲਾਂ ਵਾਲੀ 'ਚ ਵੀ ਕਰਦੇ ਸੀ, ਪਰ ਮਜਬੂਰੀ ਹੈ ਕਿਉਂਕਿ ਉਹ ਅਫਸਰ ਹੈਗਾ, ਜੇ ਉਹਦੇ ਖਿਲਾਫ ਕੋਈ ਨਹੀਂ ਹੈਗਾ ਕੁਛ ਤੇ ਫਿਰ ਸਰਕਾਰਾਂ ਕੰਮ ਤਾਂ ਲੈਣਾ ਸਰਕਾਰਾਂ ਨੇ। ਪਰ ਹੁਣ ਇਹਨਾਂ ਦੇ ਖਿਲਾਫ ਹੈਗਾ ਤੇ ਹੁਣ ਕਿਹੜੀ ਸਰਕਾਰ ਯੂਜ਼ ਕਰੂਗੀ ਇਹਨਾਂ ਨੂੰ? ਹੁਣ ਤਾਂ ਹੈ ਨਹੀਂ ਐਸਾ, ਹੈ ਨਾ।
ਇਹ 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 ਚੀਜ਼ ਹੋ ਜਾਂਦੀ ਹੈ। ਪਰ ਉਹ ਇੱਕ ਗੱਲ ਲੱਗਦਾ ਵੀ ਮਤਲਬ ਇਹ ਕੋਈ ਖਾਸ ਕੰਮ ਕਰਦੇ ਹੁੰਦੇ ਆ ਅਜਿਹੇ ਅਫਸਰ ਜਿਹੜੇ ਹਰ ਵਕਤ ਹਰ ਸਰਕਾਰ ਦੀ ਪੋਸਟਿੰਗਾਂ ਤੇ ਰਹਿੰਦੇ ਆ?
ਨਹੀਂ, ਹੁਣ ਖਾਸ ਕੰਮ ਕਰੇ, ਆਮ ਕੰਮ ਕਰੇ, ਪਰ ਕਈ ਜਿਹੜੇ ਅਫਸਰਸ ਹੈ ਉਹ ਐਕਟਿਵ ਹੁੰਦੇ ਹੈ ਅਤੇ ਕਈ ਕਈ ਤਰ੍ਹਾਂ ਦੇ ਅਫਸਰ ਕੁਛ ਪੈਸਿਵ ਵੀ ਹੁੰਦੇ ਹੈ।
ਉਹ ਫਿਰ ਕਈ ਕਹਿੰਦੇ ਕਿ ਰੂਲ ਦੇ ਮੁਤਾਬਕ ਹੋਊਗਾ, ਕਈ ਕਹਿੰਦੇ ਕਿ ਨਹੀਂ ਠੀਕ ਹੈ ਸਰ ਹੋ ਜਾਊਗਾ, ਅਤੇ ਇਹ ਕਈ ਤਰ੍ਹਾਂ ਦੇ ਇਹਦੇ ਵਿੱਚ ਕੰਮ ਹੁੰਦਾ। ਪਰ ਫਿਰ ਵੀ ਮੈਂ ਕਹੂੰਗਾ ਕਿ ਐਜ਼ ਆਫਿਸਰ ਜਿਹੜੇ ਵੀ ਕੰਮ ਕਰ ਰਹੇ ਫਰੰਟ ਦੇ ਉੱਪਰ ਆ ਕੇ, ਉਹ ਡਿਊਟੀ ਕਰ ਰਹੇ, ਸਾਰਿਆਂ ਦੇ ਖਿਲਾਫ ਅਸੀਂ ਨਹੀਂ ਇਸ ਤਰ੍ਹਾਂ ਦੀ ਗੱਲ ਕਰ ਸਕਦੇ ਕਿ ਕਰਪਟ ਹੋਣਗੇ, ਪਰ ਫਿਰ ਵੀ ਜਿਹੜੇ ਵੀ ਅੱਗੇ ਫਰੰਟ ਦੇ ਉੱਪਰ ਆ ਕੇ ਕੰਮ ਕਰ ਰਹੇ ਹੈ, ਉਹਨਾਂ ਦੀ ਡਿਊਟੀ ਵੀ ਬਣਦੀ ਹੈ ਕਿ ਮੇਰੀ ਜਿਹੜੀ ਐਕਟੀਵਿਟੀ ਹੈ, ਮੇਰੇ ਐਕਸ਼ਨ ਜਾਂ ਮਿਸ ਐਕਸ਼ਨ ਹੈ, ਉਹ ਪਬਲਿਕ ਦੇ ਵਿੱਚ ਉਹਨਾਂ ਦਾ ਗਲਤ ਮੈਸੇਜ ਨਾ ਜਾਵੇ, ਜਾਂ ਕਿ ਜਿਹੜੀ ਪੋਸਟਿੰਗ ਜਾਂ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ ਉਹਦਾ ਮੈਂ ਨਾਜਾਇਜ਼ ਫਾਇਦਾ ਨਾ ਚੁੱਕਾਂ। ਇਹ ਡਿਊਟੀ ਉਹਦੀ ਬਣਦੀ।
ਅੱਜ ਉਹਨਾਂ ਦਾ ਰਿਮਾਂਡ ਲਿਆ ਜਾਣਾ ਹੈ, ਉਹਨਾਂ ਦੀ ਡਾਕਟਰੀ ਹੋਈ ਹੈ, ਰਿਮਾਂਡ ਲਿਆ ਜਾਣਾ ਹੈ। ਰਿਮਾਂਡ ਮਿਲਣ ਤੋਂ ਬਾਅਦ ਕੀ ਮਤਲਬ ਸੀਬੀਆਈ ਹੁਣ ਇਸ 'ਤੇ ਕਿਸ ਕਿਸ ਪੱਧਰ ਤੱਕ ਜਾ ਸਕਦੀ ਹੈ ਜਾਂ ਕੋਈ ਲਿਮੀਟੇਸ਼ਨ ਹੁੰਦੀਆਂ, ਇਹਦੀ ਹੋਰ ਵੀ ਜਾਂਚ ਹੋ ਸਕਦੀ ਹੈ ਵੀ ਇਹ 'ਚ ਕੋਈ ਪੋਲੀਟੀਕਲ ਬੰਦੇ ਹੈ ਜਾਂ ਕੋਈ ਹੋਰ ਅਫਸਰ ਇਨਵੋਲਵ ਹੈ ਜਾਂ ਸੀਨੀਅਰ ਅਫਸਰ ਕੋਈ ਇਨਵੋਲਵ ਹੈ, ਇਹ ਸਾਰੀ ਤਹਿ ਤੱਕ ਜਾਇਆ ਜਾਵੇਗਾ?
ਨਹੀਂ ਨਹੀਂ, ਇਨਵੈਸਟੀਗੇਸ਼ਨ ਦੇ ਉੱਪਰ ਕੋਈ ਲਿਮੀਟੇਸ਼ਨ ਨਹੀਂ ਹੁੰਦੀ।
ਠੀਕ ਹੈ।
ਇਨਵੈਸਟੀਗੇਸ਼ਨ ਤਾਂ ਆਪਣੀ ਡਾਇਰੈਕਸ਼ਨ ਦੇ ਵਿੱਚ, ਜਿਹੜੀ ਲੀਗਲ ਡਾਇਰੈਕਸ਼ਨ ਹੈ, ਉੱਥੇ ਜਾਏਗੀ।
ਹੂੰ
ਪਰ ਇਸ ਕੇਸ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਕਿ ਇਹਦੇ ਵਿੱਚ ਕੰਪਲੇਂਟ ਕੀ ਕੀ ਹੈ। ਜਿਹੜਾ ਮੀਡੀਆ ਦੇ ਵਿੱਚ ਆ ਰਿਹਾ ਉਹ ਤਾਂ ਕੰਪਲੇਂਟ ਇੱਕੋ ਹੀ ਹੈ ਕਿ ਜੀ ਉਹ ਐਕਸਟੋਰਟ ਕਰਦੇ ਸੀ, ਇੱਕ ਮਹੀਨੇ ਦੇ ਵਿੱਚ ਇੰਨਾ ਪੈਸਾ ਦਿਓ ਅਤੇ ਨਾ ਦਿਓ।
ਹੂੰ
ਅਤੇ ਉਹ ਜੇ ਉਨੀ ਕੁ ਹੈਗੀ ਹੈ ਤਾਂ ਸੀ ਬੀ ਆਈ ਉਹ ਕੰਮ ਕਰੇਗੀ, ਅਨਲੈਸ ਸੀ ਬੀ ਆਈ ਕੋਲ ਹੋਰ ਕੋਈ ਲੀਡ ਆਵੇ ਜਾਂ ਇਨਫੋਰਮੇਸ਼ਨ ਜਾਂ ਐਵੀਡੈਂਸ ਆਵੇ। ਜੇ ਉਹਨਾਂ ਕੋਲ ਕੋਈ ਲੀਡ ਜਾਂ ਇਨਫੋਰਮੇਸ਼ਨ ਜਾਂ ਐਵੀਡੈਂਸ ਆਉਂਦਾ ਹੈ ਕਿ ਇਹਦੇ ਤਾਰ ਅੱਗੇ ਤੱਕ ਜੁੜੇ ਨੇ, ਕਿਸੇ ਹੋਰ ਪੋਲੀਟੀਕਲ ਅਥਾਰਟੀ ਨਾਲ ਜੁੜੇ ਹੈ, ਜਾਂ ਇਹਦੇ ਨਾਲ ਕੋਈ ਹੋਰ ਬੰਦਾ ਹੈਗਾ, ਜਾਂ ਹੋਰ ਵੀ ਇਸ ਤਰ੍ਹਾਂ ਦੇ ਕਈ ਕੇਸ ਹੈ ਜਿੰਨਾ ਦੇ ਵਿੱਚ ਇਹਦਾ ਇਨਵੋਲਵਮੈਂਟ ਸੀਗਾ, ਅਤੇ ਫਿਰ ਸੀ ਬੀ ਆਈ ਪ੍ਰੋਸੀਡ ਕਰੇਗੀ। ਮੈਨੂੰ ਜਿਹੜਾ ਲੱਗਦਾ ਸੀ ਬੀ ਆਈ ਦੀ ਡਿਊਟੀ ਆ।
ਜਦੋਂ ਕੋਈ ਅਜਿਹਾ ਅਫਸਰ, ਚਲੋ ਤੁਸੀਂ ਈਡੀ ਦੇ ਵਿੱਚ ਵੀ ਰਹੇ ਹੋ, ਜਦੋਂ ਕੋਈ ਅਜਿਹਾ ਅਫਸਰ ਆ ਜਾਂਦਾ ਹੈ ਅੜਿੱਕੇ ਕਿਸੇ ਕਿਸੇ ਵੀ ਸੰਸਥਾ ਦੇ, ਚਾਹੇ ਸੀਬੀਆਈ ਹੈ ਚਾਹੇ ਈਡੀ ਹੈ, ਜਿਹੜੇ ਫਿਰ ਉਹਦੇ ਨਾਲ ਜੁੜੇ ਹੁੰਦੇ ਆ, ਚਾਹੇ ਉਹ ਸਾਹਮਣੇ ਉਹਨਾਂ ਦਾ ਕੋਈ ਲਿੰਕ ਆਵੇ ਨਾ ਆਵੇ, ਧੁੜਕੂ ਤਾਂ ਅੰਦਰ ਚੱਲਣ ਲੱਗ ਜਾਂਦਾ ਵੀ ਜੇ ਕਿਤੇ ਇੱਧਰ ਆ ਗਿਆ ਕੰਮ ਤਾਂ ਮੈਂ ਫਸੂੰਗਾ।
ਧੁੜਕੂ ਤਾਂ ਤਾਂ ਚੱਲਣ ਲੱਗ ਜਾਂਦਾ, ਪਰ ਜੇ ਉਹਨਾਂ ਨੇ ਕੁਛ ਕੀਤਾ ਫਿਰ ਤਾਂ ਧੁੜਕੂ ਲੱਗੂਗਾ, ਜੇ ਕੁਛ ਨਹੀਂ ਕੀਤਾ ਫਿਰ ਤਾਂ ਪਰਵਾਹ ਨਹੀਂ ਹੈਗੀ। ਜੇ ਉਹਦੇ ਕ੍ਰਾਈਮ ਦੇ ਵਿੱਚ ਉਹ ਸ਼ਾਮਿਲ ਨਹੀਂ ਹੈਗੇ ਜਾਂ ਉਸ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਇੰਡੀਪੈਂਡੈਂਟਲੀ ਉਹ ਸ਼ਾਮਿਲ ਨਹੀਂ ਹੈਗੇ, ਫਿਰ ਤਾਂ ਧੁੜਕੂ ਲੱਗਣ ਦੀ ਲੋੜ ਨਹੀਂ ਹੈਗੀ। ਅਤੇ ਜੇ ਉਹਨਾਂ ਨੇ ਕੁਛ ਕੀਤਾ ਹੈਗਾ ਤਾਂ ਫਿਰ ਤਾਂ ਧੁੜਕੂ ਲੱਗਣਾ ਚਾਹੀਦਾ। ਅਤੇ ਮਹਿਕਮੇ ਦਾ ਅਤੇ ਕਾਨੂੰਨ ਦਾ ਡਿਊਟੀ ਵੀ ਇਹੀ ਹੈ ਕਿ ਜਿਹੜਾ ਚੋਰ ਹੈ, ਜਿਹੜਾ ਕ੍ਰਿਮੀਨਲ ਹੈ, ਉਹਨੂੰ ਸ਼ੌਕ ਲੱਗਣਾ ਚਾਹੀਦਾ, ਉਹਨੂੰ ਸਿੱਧਾ ਹੋਣਾ ਚਾਹੀਦਾ ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ।
Thank you, thank you ਜੀ।
ਤਾਂ ਗੱਲਬਾਤ ਕੀਤੀ ਸਰਦਾਰ ਨਿਰੰਜਨ ਸਿੰਘ ਜੀ ਦੇ ਨਾਲ। ਉਹਨਾਂ ਨੇ ਇਹ ਰੱਖਿਆ ਕਿ ਇਸ ਮਾਮਲੇ ਦੇ ਵਿੱਚ ਈਡੀ ਵੀ ਸ਼ਾਮਲ ਹੋ ਸਕਦੀ ਹੈ, ਕਿਉਂਕਿ ਜਦੋਂ ਐਫ ਆਈ ਆਰ ਦਰਜ ਹੋ ਗਈ ਹੈ ਤਾਂ ਈਡੀ ਇਹਦੇ ਇਹਦੇ ਤੇ ਮਾਮਲੇ ਤੇ ਅੱਗੇ ਜਾਂਚ ਵਧਾ ਸਕਦੀ ਹੈ, ਉਹ ਐਫ ਆਈ ਆਰ ਮੰਗਵਾ ਕੇ ਇਹਦੇ ਤੇ ਅੱਗੇ ਕਾਰਵਾਈ ਵਾਲੇ ਪਾਸੇ ਨੂੰ ਵੱਧ ਸਕਦੀ ਹੈ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਬੜਾ ਸ਼ੌਕਿੰਗ ਹੈ, ਇਹ ਲੋਕਾਂ ਲਈ ਵੀ ਸ਼ੌਕਿੰਗ ਹੈ, ਇਹ ਪੁਲਿਸ ਲਈ, ਵੱਖ-ਵੱਖ ਸਾਰੇ ਪੰਜਾਬ ਲਈ ਇਹ ਸ਼ੌਕਿੰਗ ਹੈ ਕਿ ਐਡੇ ਅਹੁਦੇ 'ਤੇ ਬੈਠ ਕੇ ਕੋਈ ਅਧਿਕਾਰੀ ਇਸ ਤਰੀਕੇ ਦਾ ਕੰਮ ਕਰਦਾ ਤਾਂ ਉਹਦੇ ਨਾਲ ਭਰੋਸੇਯੋਗਤਾ ਵੀ ਘਟਦੀ ਹੈ ਅਤੇ ਇਹਦੇ ਨਾਲ ਪੁਲਿਸ ਦੀ ਭਰੋਸੇਯੋਗਤਾ ਵੀ ਘਟਦੀ ਹੈ, ਲੋਕਾਂ ਦੇ ਮਨ 'ਚ ਵਿਸ਼ਵਾਸ ਵੀ ਘਟਦਾ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।